ਅਕਾਲੀ ਦਲ ਨੇ ਫਿਰ ਤੋਂ ਕਿਸਾਨਾਂ ਦੇ ਹੱਕਾਂ ਦੀ ਰਾਖੀ ਦੀ ਗੱਲ ਕਹੀ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਕਾਲੀ ਦਲ ਕਿਸਾਨਾਂ ਦੇ ਹਿੱਤਾਂ ਲਈ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ। ਕਿਸਾਨਾਂ ਦੇ ਹਿੱਤਾਂ ਲਈ ਹਰ ਕੁਰਬਾਨੀ ਦੇਣ ਨੂੰ ਤਿਆਰ ਸ਼੍ਰੋਮਣੀ ਅਕਾਲੀ ਦਲ, ਇਹ ਕਹਿਣਾ ਸੁਖਬੀਰ ਸਿੰਘ ਬਾਦਲ ਦਾ। ਉਹਨਾਂ ਕਿਹਾ ਕਿ ਸਾਡੇ ਲਈ ਕੋਈ ਸਰਕਾਰ, ਮੰਤਰੀ ਜਾਂ ਪਾਰਟੀ ਕਿਸਾਨਾਂ ਅਤੇ ਪੰਜਾਬੀਆਂ ਦੇ ਹਿੱਤਾਂ ਤੋਂ ਉੱਪਰ ਨਹੀਂ ਹੈ। ਨਾਲ ਹੀ ਉਹਨਾਂ ਕਿਹਾ ਕਿ ਐਮਐਸਪੀ ਅਤੇ ਮੰਡੀਕਰਨ ਜੋ ਕਿ ਅਕਾਲੀ ਦਲ ਦੀ ਦੇਣ ਹੈ ਦੇਸ਼ ਨੂੰ, ਸੂਬੇ ਨੂੰ, ਉਸ ਤੇ ਫਸਲਾਂ ਦੀ ਖਰੀਦ ਹੁੰਦੀ ਰਹੇਗੀ, ਕਦੇ ਖਤਮ ਨਹੀਂ ਹੋਏਗੀ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕੋਲੋਂ ਐਮਐਸਪੀ ਅਤੇ ਮੰਡੀਕਰਨ ਤੇ ਸੰਸਦ ਵਿੱਚ ਵੀ ਭਰੋਸਾ ਲਵਾਂਗੇ, ਹਾਲਾਂਕਿ ਖੇਤੀਬਾੜੀ ਮੰਤਰੀ ਪਹਿਲਾਂ ਹੀ ਭਰੋਸਾ ਦੇ ਚੁੱਕੇ ਨੇ। ਉਹਨਾਂ ਕਿਹਾ ਕਿ ਫਿਰ ਵੀ ਜੇ ਕਿਸਾਨਾਂ ਦੇ ਮਨ ਵਿੱਚ ਕੋਈ ਸ਼ੰਕਾ ਹੈ ਤਾਂ ਕੇਂਦਰ ਕੋਲ ਉਹ ਇੱਕ ਕਿਸਾਨਾਂ ਦਾ ਵਫਦ ਲੈ ਕੇ ਜਾਣ ਨੂੰ ਵੀ ਤਿਆਰ ਨੇ। ਉਹਨਾਂ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਕਿ ਕਿਸਾਨਾਂ ਨੂੰ ਉਹ ਅਜਿਹੇ ਮੁੱਦੇ ਤੇ ਗੁੰਮਰਾਹ ਕਰਨਾ ਬੰਦ ਕਰਨ। ਇੱਕ ਬਿਆਨ ਜਾਰੀ ਕੀਤਾ ਗਿਆ ਜਿਸ ਵਿੱਚ ਕਿਹਾ ਗਿਆ ਹੈ ਕਿ ਕਿਸਾਨਾਂ ਦੇ ਹਿੱਤਾਂ ਲਈ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ ਸ਼੍ਰੋਮਣੀ ਅਕਾਲੀ ਦਲ ਔਰ ਐਮਐਸਪੀ ਤੇ ਜੋ ਝੂਠ ਫੈਲਾਇਆ ਜਾ ਰਿਹਾ ਹੈ, ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਬਾਰੇ ਕੈਪਟਨ ਜਵਾਬ ਦੇਣ ਕਿ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਸਾਰੇ ਜਿਹੜੇ ਕੇਂਦਰ ਦੇ ਆਰਡੀਨੈਂਸ ਦੇ ਵਿੱਚ ਚੀਜ਼ਾਂ ਨੇ ਉਹ ਕਿਵੇਂ ਪਾਸ ਕੀਤੀਆਂ ਔਰ ਕਿਵੇਂ ਪੰਜਾਬ ਦੇ ਵਿੱਚ ਲਾਗੂ ਕੀਤੀਆਂ, ਪਹਿਲਾਂ ਉਸ ਤੇ ਜਵਾਬ ਦੇਣ, ਫਿਰ ਕੋਈ ਸਵਾਲ ਚੁੱਕਣ। ਐਮਐਸਪੀ ਅਤੇ ਮੰਡੀਕਰਨ ਤੇ ਖਰੀਦ ਫਸਲ ਦੀ ਜਾਰੀ ਰਹੇਗੀ। ਆਓ ਕੀ ਕੁਝ ਕਿਹਾ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਮਾਂ ਪਾਰਟੀ ਹੈ। ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇਖੋ, ਕਿਸਾਨਾਂ ਦੇ ਹੱਕਾਂ ਲਈ ਜੋ ਵੀ ਲੜਾਈ ਲੜੀ ਗਈ, ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ। ਹਿੰਦੁਸਤਾਨ 'ਚ ਵੀ ਜੇ ਕੋਈ ਨਾਂ ਲੈਣ ਕਿਸਾਨਾਂ ਦੇ ਲੀਡਰਾਂ ਬਾਰੇ, ਤਿੰਨ ਨਾਂ ਕਿਸਾਨਾਂ ਦੇ ਲੀਡਰਾਂ ਦੇ ਨਾਂ ਆਉਂਦੇ ਆ। ਇੱਕ ਚੌਧਰੀ ਦੇਵੀ ਲਾਲ ਜੀ ਦਾ, ਇੱਕ ਚੌਧਰੀ ਚਰਨ ਸਿੰਘ ਜੀ ਦਾ, ਇੱਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ। ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਾਰਾ ਜੀਵਨ ਕਿਸਾਨੀ ਵਾਸਤੇ, ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ, ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਵਾਸਤੇ ਲਾਇਆ। ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਕਿਸਾਨੀ ਨੂੰ ਅੱਗੇ ਵਧਾਉਣ ਵਾਸਤੇ, ਕਿਸਾਨੀਆਂ ਦੀ ਮੁਸ਼ਕਲਾਂ ਹੱਲ ਕਰਨ ਵਾਸਤੇ ਫੈਸਲੇ ਲਿੱਤੇ ਆ। ਆ ਟਿਊਬਵੈੱਲਾਂ ਦਾ ਫੈਸ ਬਿੱਲ ਮਾਫ ਕਰਨਾ ਫੈਸਲਾ ਕੋਈ ਛੋਟਾ ਫੈਸਲਾ ਨਹੀਂ। ਹਿੰਦੁਸਤਾਨ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਪਹਿਲੀ ਸਰਕਾਰ ਸੀ ਜਿਨ੍ਹਾਂ ਨੇ ਟਿਊਬਵੈੱਲਾਂ ਦੇ ਬਿੱਲ ਮਾਫ ਕੀਤੇ। ਆਪਾਂ ਤਾਂ ਸੋਚਦੇ ਹਾਂ ਕਿ ਤੇ ਬਿੱਲ ਮਾਫ ਹੋ ਗਏ, ਕੀ ਵੱਡੀ ਗੱਲ ਹੈ? ਵੱਡੀ ਬਹੁਤ ਗੱਲ ਹੈ। ਤਕਰੀਬਨ ਸੱਤ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਚੋਂ ਹਰ ਸਾਲ ਅਸੀਂ ਬਿਜਲੀ ਬੋਰਡ ਨੂੰ ਦਿੰਦੇ ਹਾਂ। ਮਤਲਬ ਕੀ ਹੈ, ਇੱਕ ਕਿਸਾਨ ਦਾ ਹਰ ਸਾਲ ਤਕਰੀਬਨ ਪੰਜਾਹ ਹਜ਼ਾਰ ਤੋਂ ਲੈ ਕੇ ਸਵਾ ਲੱਖ ਰੁਪਏ ਤੱਕ ਮਾਫ ਹੁੰਦਾ ਹਰ ਕਿਸਾਨ ਦਾ ਹਰ ਸਾਲ। ਦੇਖੋ ਕਿੱਡੀ ਵੱਡੀ ਰਿਆਇਤ ਹੈ। ਆ ਪਿੰਡਾਂ ਵਿੱਚ ਜਿਹੜੀਆਂ ਮੰਡੀਆਂ ਖੋਲ੍ਹੀਆਂ ਗਈਆਂ, ਆਹ ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਖੋਲ੍ਹੀਆਂ। ਪਹਿਲੇ ਕੀ ਹੁੰਦਾ ਸੀ, ਆਪਣੇ ਸ਼ਹਿਰਾਂ 'ਚ ਵ- ਮੰਡੀਆਂ ਹੁੰਦੀਆਂ ਸੀ, ਪਿੰਡਾਂ 'ਚ ਤੁਸੀਂ ਫਸਲਾਂ ਸ਼ਹਿਰਾਂ 'ਚ ਲੈ ਕੇ ਜਾਂਦੇ ਸੀ। ਆ ਜਿੰਨਾ ਵੀ ਮੰਡੀਕਰਨ ਹੋਇਆ ਪੰਜਾਬ 'ਚ, ਉਦੋਂ ਹੀ ਹੋਇਆ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ। ਪਿੰਡਾਂ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਫੋਕਲ ਪੁਆਇੰਟ ਬਣਾਉਣੇ ਸ਼ੁਰੂ ਕੀਤੇ, ਉਹਨਾਂ ਨੇ ਮੰਡੀਆਂ ਖੋਲ੍ਹੀਆਂ। ਹਰ ਤਿੰਨ ਜਾਂ ਚਾਰ ਪਿੰਡਾਂ ਬਾਅਦ ਉਹਨਾਂ ਨੇ ਮੰਡੀਆਂ ਦਾ ਪ੍ਰਬੰਧ ਕੀਤਾ। ਇਹ ਜਿਹਾ ਮੰਡੀਕਰਨ ਸਿਸਟਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੂਰੇ ਹਿੰਦੂ ਪੰਜਾਬ 'ਚ ਬਣਾਇਆ ਹੈ, ਜਿਹੜਾ ਹਿੰਦੁਸਤਾਨ 'ਚ ਕਿਤੇ ਨਹੀਂ ਹੈ। ਆਹੀ ਕਾਰਨ ਹੈ ਅੱਜ ਆਪਣੀਆਂ ਫਸਲਾਂ ਮਿੰਟਾਂ 'ਚ ਚੱਕੀ ਜਾਂਦੀਆਂ। ਆ ਜਿਹੜੀਆਂ ਨਹਿਰਾਂ ਦਾ ਕੰਮ ਕੀਤਾ ਬਾ- ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਜਿਹੜੇ ਪੱਕੇ ਖਾਲੇ ਬਣਾਉਣ ਦਾ ਕੰਮ ਅਹ, ਕੀਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਇਹ ਜਿਹੀਆਂ ਮੈਂ ਕਈ ਮਿਸਾਲਾਂ ਹੈ। ਕਈ ਪਾਰਟੀਆਂ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਪ੍ਰਚਾਰ ਕਰਨ ਲੱਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਅ, ਦੁਸ਼ਮਣ ਪਾਰਟੀ ਹੈ, ਕਿਸਾਨਾਂ ਦੀ ਹੱਕਾਂ ਦੀ ਲੜਾਈ ਨਹੀਂ ਲੜਦੀ। ਮੈਂ ਤੁਹਾਨੂੰ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਸਾਡੇ ਵਾਸਤੇ ਨਾ ਕੋਈ ਸਰਕਾਰ ਜ਼ਰੂਰੀ ਹੈ, ਨਾ ਕੋਈ ਅਲਾਇੰਸ ਜ਼ਰੂਰੀ ਹੈ। ਸਾਡੇ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿਸਾਨਾਂ ਦੇ ਹੱਕਾਂ ਦੀ ਕੋਈ ਵੀ ਉਹਨਾਂ ਨੂੰ ਧੱਕਾ ਹੋਏ, ਅਸੀਂ ਅੱਗੇ ਲੜਾਂਗੇ। ਜਿਹੜੀ ਗੱਲ ਇੱਕ ਪ੍ਰਚਾਰ ਆਰਡੀਨੈਂਸ ਬਾਰੇ ਕੀਤਾ ਜਾ ਰਿਹਾ ਹੈ ਕਿ ਇਹ ਸ- ਕਿਸਾਨੀ ਦੇ ਉਲਟ ਹੈ, ਮੈਂ ਕੈਪਟਨ ਸਾਹਿਬ ਤੇ ਜਾਖੜ ਸਾਹਿਬ ਆਹ ਪ੍ਰਚਾਰ ਜ਼ਿਆਦਾ ਕਰ ਰਹੇ ਆ। ਮੈਂ ਜਾਖੜ ਸਾਹਿਬ ਤੇ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਹੜਾ ਆਰਡੀਨੈਂਸ ਦੀ ਗੱਲ ਕਰਦੇ ਆ, ਕੈਪਟਨ ਸਾਹਿਬ ਦੀ ਸਰਕਾਰ ਨੇ, ਜਾਖੜ ਸਾਹਿਬ ਤੁਹਾਡੀ ਕਾਂਗਰਸ ਦੀ ਪਾਰਟੀ ਦੀ ਸਰਕਾਰ ਨੇ ਤਿੰਨ ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਆ ਸਾਰੀਆਂ ਚੀਜ਼ਾਂ ਪੰਜਾਬ ਵਿਧਾਨ ਸਭਾ 'ਚ ਐਕਟ ਬਣਾ ਕੇ ਪਾਸ ਕਰ ਦਿੱਤੀਆਂ। ਪਿਛਲੇ ਤਿੰਨ ਸਾਲਾਂ 'ਚ ਤੁਸੀਂ ਕਿਉਂ ਨਹੀਂ ਰੌਲਾ ਪਾਇਆ? ਕਿਉਂ ਨਹੀਂ ਕਿਹਾ ਕਿ ਇਹ ਕਿਸਾਨ ਵਿਰੋਧੀ ਹੈ? ਕੈਪਟਨ ਸਾਹਿਬ, ਜੇ ਆਰਡੀਨੈਂਸ ਕਿਸਾਨ ਵਿਰੋਧੀ ਹੈ, ਫਿਰ ਤੁਸੀਂ ਕਿਉਂ ਪਾਸ ਕੀਤਾ? ਜਾਖੜ ਸਾਹਿਬ, ਤੁਹਾਡੀ ਕੈ- ਮੁੱਖ ਮੰਤਰੀ ਨੇ ਕਿਉਂ ਪਾਸ ਕੀਤਾ? ਇੱਕ ਸ਼ੰਕਾ ਜਾਣ ਕੇ ਇਹਨਾਂ ਨੇ ਗੱਲ ਫੈਲਾਈ ਹੈ ਕਿ ਕਿਸਾਨਾਂ ਦੀ ਐਮਐਸਪੀ ਬੰਦ ਹੋ ਜੂਗੀ, ਕਿਸਾਨਾਂ ਦੀ ਖਰੀਦ ਬੰਦ ਹੋ ਜੂਗੀ। ਆਹ ਜਿਹੜੀ ਸ਼ੰਕਾ ਸੀ, ਅਸੀਂ ਮੈਂ ਸੈਂਟਰ ਦੀ ਸਰਕਾਰ, ਜਦੋਂ ਥੋੜੀ ਸ਼ੰਕਾ ਆਈ, ਅਖਬਾਰਾਂ 'ਚ ਆਈ, ਲੋਕਾਂ ਨੇ ਪ੍ਰੋਪਗੈਂਡਾ ਕੀਤਾ, ਅਸੀਂ ਸੈਂਟਰ ਦੀ ਸਰਕਾਰ ਨਾਲ ਗੱਲ ਕੀਤੀ ਕਿ ਆਹ ਸ਼ੰਕਾ ਪੰਜਾਬ ਦੀ ਜਨਤਾ 'ਚ ਹੈ। ਤੇ ਜਿਹੜਾ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨੇ, ਅਹ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਮੈਨੂੰ ਕਿਹਾ, ਉਹਨਾਂ ਨੇ ਸਪਸ਼ਟ ਕੀਤਾ ਕਿ ਐਮਐਸਪੀ ਤੇ ਖਰੀਦ ਐਮਐਸਪੀ ਤੇ ਜਿਵੇਂ ਪੰਜਾਬ ਚੱਲ ਰਹੀ ਹੈ ਉਵੇਂ ਹੀ ਚੱਲਦੀ ਰਹੂਗੀ। ਇਸ ਆਰਡੀਨੈਂਸ ਦਾ ਐਮਐਸਪੀ ਨਾਲ ਕੋਈ ਉਹਦੇ ਨਾਲ ਕੋਈ ਅਹ, ਸੰਬੰਧ ਨਹੀਂ ਹੈ।
ਜਿਵੇਂ ਐਮਐਸਪੀ 'ਚ ਖਰੀਦ ਚੱਲ ਰਹੀ ਹੈ, ਜਿਵੇਂ ਐਮਐਸਪੀ ਨਾਲ ਖਰੀਦ ਹੁੰਦੀ ਹੈ, ਉਵੇਂ ਹੀ ਚੱਲਦੀ ਰਹੂਗੀ। ਉਹਨਾਂ ਨੇ ਸਪਸ਼ਟ ਕੀਤਾ। ਜੇ ਉਹਨਾਂ ਨੇ ਸਪਸ਼ਟ ਕੀਤਾ, ਮੈਂ ਤਾਂ ਆ ਵੀ ਕਿਹਾ ਸਾਰੀ ਸਿੱਖ ਆਪਣੀ ਸਾਰੀ ਕਾਂਗਰਸ ਪਾਰਟੀ ਨੂੰ ਤੇ ਕਈ ਜਥੇਬੰਦੀਆਂ ਨੂੰ ਕਿ ਮੈਂ ਪਾਰਲੀਮੈਂਟ ਵਿੱਚ ਵੀ ਉਹਨਾਂ ਤੋਂ ਆਪਾਂ ਪੂਰਾ ਸਪਸ਼ਟੀਕਰਨ ਲਵਾਂਗੇ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਗਰੀਕਲਚਰ ਮਿਨਿਸਟਰ ਨੇ ਵੀ ਕਿਹਾ ਕਿ ਪਾਰਲੀਮੈਂਟ ਵਿੱਚ ਵੀ ਅਸੀਂ ਕਹਾਂਗੇ ਤੇ ਅਸ਼ੋਰੈਂਸ ਦੇਵਾਂਗੇ ਕਿ ਐਮਐਸਪੀ ਜਿਵੇਂ ਪੰਜਾਬ ਹਰਿਆਣੇ 'ਚ ਤੇ ਦੂਜੇ ਸੂਬਿਆਂ ਜਿਵੇਂ ਐਮਐਸਪੀ ਤੇ ਖਰੀਦ ਕਣਕ ਤੇ ਝੋਨੇ ਦੀ ਹੁੰਦੀ ਹੈ, ਉਵੇਂ ਹੀ ਐਮਐਸਪੀ ਤੇ ਖਰੀਦ 'ਚ ਹੁੰਦੀ ਰਹੂਗੀ ਤੇ ਉਵੇਂ ਹੀ ਐਮਐਸਪੀ ਮਿਲਦਾ ਰਹੂਗਾ। ਤੇ ਜਿਹੜੀਆਂ ਮੰਡੀਆਂ ਪੰਜਾਬ ਸਰਕਾਰ ਨੇ ਬਣੀਆਂ, ਜਿਹੜੀਆਂ ਮੰਡੀਆਂ ਪੰਜਾਬ 'ਚ ਬਣੀਆਂ, ਪੰਜਾਬ ਸਰਕਾਰ ਨੇ ਬਣੀਆਂ, ਬਾਦਲ ਸਾਹਿਬ ਦੇ ਸਮੇਂ 'ਚ ਜਿਹੜੀਆਂ ਮੰਡੀਆਂ ਬਣੀਆਂ ਜਿੱਥੇ ਹਰ ਰੋਜ਼ ਖਰੀਦ ਹੁੰਦੀ ਹੈ, ਉਸ ਉਹਨਾਂ ਮੰਡੀਆਂ 'ਚ ਹੀ ਖਰੀਦ ਸਰਕਾਰੀ ਹੋਊਗੀ। ਜਿੰਨੀ ਵੀ ਕਣਕ ਝੋਨਾ ਪੰਜਾਬ ਦਿੱਲੀ ਦੀ ਸਰਕਾਰ ਖਰੀਦਦੀ ਹੈ, ਸੈਂਟਰ ਦੀ ਸਰਕਾਰ ਖਰੀਦਦੀ ਹੈ, ਉਹ ਸਰਕਾਰੀ ਮੰਡੀਆਂ 'ਚ ਹੀ ਖਰੀਦੀ ਜਾਊਗੀ। ਤੇ ਜਿਹੜਾ ਟੈਕਸ ਪੰਜਾਬ ਸਰਕਾਰ ਲਾਉਂਦੀ ਹੈ ਉਹ ਸਰਕਾਰੀ ਮੰਡੀਆਂ ਜਿਵੇਂ ਅੱਜ ਲੱਗਦਾ ਉਵੇਂ ਲੱਗਦਾ ਰਹੂਗਾ। ਜਿਵੇਂ ਆੜ੍ਹਤੀਏ ਭਾਈਚਾਰੇ ਨੂੰ ਜਿਵੇਂ ਕਮਿਸ਼ਨ ਮਿਲਦਾ ਜਾਂ ਜੋ ਸਿਸਟਮ ਹੈ ਜਿਵੇਂ ਅੱਜ ਹੈ ਉਵੇਂ ਹੋਊਗਾ। ਜੇ ਸਾਰਾ ਕੁਝ ਹੀ ਸੇਮ ਹੈ ਤੇ ਕੈਪਟਨ ਸਾਹਿਬ ਤੁਸੀਂ ਕਿਉਂ ਗੁੰਮਰਾਹ ਕਰਦੇ ਹੋ? ਮੈਂ ਤਾਂ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ, ਦੂਜੀਆਂ ਪਾਰਟੀ ਨੂੰ ਬੇਨਤੀ ਕਰਦਾ, ਕਿਸਾਨ ਜਥੇਬੰਦੀ ਨੂੰ ਬੇਨਤੀ ਕਰਦਾ, ਜੇ ਤੁਹਾਡੇ ਮਨ 'ਚ ਫਿਰ ਵੀ ਸ਼ੰਕਾ ਹੈ, ਅਸੀਂ ਮੈਂ ਆਪ ਅਗਵਾਈ ਕਰਕੇ ਆਪ ਜੀ ਨੂੰ ਬੇਨਤੀ ਕਰਦਾ ਮੇਰੇ ਨਾਲ ਚੱਲੋ, ਆਪਾਂ ਸੈਂਟਰ ਦੀ ਸਰਕਾਰ ਕੋਲ ਜਾਂਦੇ ਹਾਂ, ਜੋ ਤੁਹਾਡੇ ਮਨ 'ਚ ਸ਼ੰਕਾ ਹੈ ਆਪਾਂ ਸੈਂਟਰ ਦੀ ਸਰਕਾਰ ਤੋਂ ਉਹ ਸ਼ੰਕੇ ਉਹਨਾਂ ਦੇ ਸਾਹਮਣੇ ਰੱਖਦੇ ਹਾਂ ਤੇ ਉਹਨਾਂ ਉਹ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਹਾਡੀ ਜਿਹੜੀ ਤਸੱਲੀ ਕਰਾਈ ਜਾਏ, ਤੁਹਾਡੇ ਸ਼ੰਕਿਆਂ ਦੂਰ ਕੀਤੇ ਜਾਣ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅਖੀਰ 'ਚ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਜਥੇਬੰਦੀ ਹੈ, ਗਰੀਬਾਂ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਜਥੇਬੰਦੀ ਹੈ। ਪੰਜਾਬੀਆਂ ਦੇ ਹੱਕਾਂ ਵਾਸਤੇ ਸ਼੍ਰੋਮਣੀ ਅਕਾਲੀ ਲੜਦੀ ਰਹੀ ਹੈ ਤੇ ਲੜਦੀ ਰਹੂਗੀ। ਮੈਂ ਅਖੀਰ 'ਚ ਕਹਿਣਾ ਚਾਹੁੰਦਾ, ਜਿਹੜੀਆਂ ਪਾਰਟੀਆਂ ਆਹ ਗਲਤ ਪ੍ਰਚਾਰ ਕਰ ਰਹੀਆਂ, ਉਹ ਪਾਰਟੀਆਂ ਕਾਂਗਰਸ ਵਰਗੀਆਂ ਜਿਹੜੀਆਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਪਾਰਟੀਆਂ, ਉਹ ਪਾਰਟੀਆਂ ਜਿਨ੍ਹਾਂ ਦੇ ਮੁੱਖ ਮੰਤਰੀ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ ਮੈਂ ਘਰ ਘਰ ਨੌਕਰੀ ਦਊਂਗਾ, ਸਾਰਾ ਕਰਜ਼ਾ ਤੁਹਾਡਾ ਮਾਫ ਕਰ ਦੂੰਗਾ, ਤੇ ਜਿਹੜੇ ਕਿਸਾਨ ਆਤਮ ਹੱਤਿਆ ਕਰਦੇ ਆ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਲੱਖਾਂ ਰੁਪਏ ਦਊਂਗਾ। ਤੇ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਤੇ ਹੁਣ ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ? ਤੁਹਾਡਾ ਕਿਉਂਕਿ ਸਮਾਂ ਸਾਢੇ ਤਿੰਨ ਸਾਲ ਪੂਰੇ ਹੋ ਗਏ, ਡੇਢ ਸਾਲ ਰਹਿ ਗਿਆ। ਹੁਣ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਆਪਣੀਆਂ ਨਾਕਾਮੀਆਂ ਤੋਂ ਲੁਕਾਉਣ ਵਾਸਤੇ ਗਲਤ ਪ੍ਰੋਪਗੈਂਡੇ, ਗਲਤ ਜਗ੍ਹਾ ਤੇ ਗਲਤ ਪ੍ਰਚਾਰ ਕਰਨ ਤੇ ਲੱਗੇ ਹੈ। ਪੰਜਾਬ ਦੀ ਜਨਤਾ ਜਾਣਦੀ ਹੈ ਕਿ ਪੰਜਾਬ ਦੀ ਹਮਦਰਦ ਪਾਰਟੀ ਕੌਣ ਹੈ ਤੇ ਪੰਜਾਬ ਦੀ ਦੁਸ਼ਮਣ ਪਾਰਟੀ ਕੌਣ ਹੈ। ਮੈਂ ਅਖੀਰ ਵਿੱਚ ਸਾਰਿਆਂ ਨੂੰ ਫਿਰ ਤੋਂ ਦੱਸਣਾ ਚਾਹੁੰਦਾ ਕਿ ਸਾਡੇ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਨਾ ਕੋਈ ਸਰਕਾਰ 'ਚ ਮੰਤਰੀਪਨ, ਨਾ ਕੋਈ ਅਲਾਇੰਸ, ਨਾ ਸਾਨੂੰ ਕੋਈ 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 ਵੀ ਪਾਰਟੀ ਜਾਂ ਪੰਜਾਬੀਆਂ ਦੇ ਹੱਕ ਦੇ ਖਿਲਾਫ ਕੰਮ ਕਰੇਗੀ, ਅਸੀਂ ਉਹਨਾਂ ਦੇ ਖਿਲਾਫ ਲੜਾਈ ਲੜਾਂਗੇ। ਤੇ ਮੈਂ ਫਿਰ ਤੋਂ ਅਪੀਲ ਕਰਦਾ ਕਿ ਇਹ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਝੂਠੇ ਪ੍ਰਚਾਰ 'ਚ ਆਪਾਂ ਨਾ ਆਈਏ।